ਲੋ ਜੀ, ਆਏ ਵੀ ਜਿੰਨਾ ਡੈਥ ਹੋ ਗਈ। ਕਾਫੀ ਰੈਡੀ ਹੈ। ਕਰੋ ਜੀ ਸਰ। ਹਾਂਜੀ ਹਾਂਜੀ।
ਨਾਮ ਰੀਨਾ ਰਾਣੀ ਜੀ।
ਅੱਜ ਮੈਡਮ ਉਦਘਾਟਨ ਕੀਤਾ ਗਿਆ ਰੋਸ਼ਨ ਪੰਜਾਬ ਮੁਹਿੰਮ ਦੇ ਤਹਿਤ, ਸਿਹਤ ਮੰਤਰੀ ਸਾਹਿਬ ਨੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਅੱਜ ਪੂਰੇ ਪੰਜਾਬ ਦੇ ਵਿੱਚ ਹੀ ਰੋਸ਼ਨ ਪੰਜਾਬ ਤਹਿਤ ਵੱਖ-ਵੱਖ ਜਗ੍ਹਾ ਤੇ ਉਦਘਾਟਨ ਕੀਤੇ ਗਏ ਨੇ। ਸਾਡੇ ਪਟਿਆਲਾ ਦੇ ਵਿੱਚ ਵੀ ਸਾਡੇ ਬਹੁਤ ਹੀ ਮਾਣਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਉਦਘਾਟਨ ਕੀਤਾ ਗਿਆ ਹੈ। ਹਾਂਜੀ।
ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਦੋ ਸੌ ਪੰਤਾਲੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਉਦਘਾਟਨ ਹੋਇਆ, ਕਿੰਨਾ ਕੁ ਫਾਇਦਾ ਹੋਵੇਗਾ?
ਹਾਂਜੀ, ਇਸ ਦੇ ਨਾਲ ਪਟਿਆਲਾ ਵਾਸੀਆਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ ਤੇ ਸਾਡੇ ਅਸੀਂ ਇਸ ਦਾ ਧੰਨਵਾਦ ਕਰਨਾ ਚਾਹਾਂਗੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ ਅਤੇ ਸਿਹਤ ਮੰਤਰੀ ਬਲਬੀਰ ਸਿੰਘ, ਜਿਨ੍ਹਾਂ ਦੇ ਤਹਿਤ, ਜਿਨ੍ਹਾਂ ਦੀ ਸਦਕਾ ਸਾਨੂੰ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਬਿਨਾਂ ਕੱਟ ਤੋਂ ਸਪਲਾਈ ਮਿਲਣ ਜਾ ਰਹੀ ਹੈ।
ਜੀ ਸਰ, ਅੱਜ ਉਦਘਾਟਨ ਕਰਨ ਵਾਸਤੇ ਪਹੁੰਚੇ ਹੋ ਕਿ ਕੀ ਕੁਛ ਦਿੱਤਾ ਗਿਆ ਅੱਜ ਪਟਿਆਲਾ ਵਾਸੀਆਂ ਨੂੰ?
ਦੇਖੋ, ਇਹਦੇ 'ਚ ਅ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਜਿਸ ਤਰ੍ਹਾਂ ਪਟਿਆਲੇ ਤੋਂ ਇੱਥੋਂ ਸ਼ੁਰੂਆਤ ਕੀਤੀ ਸੀ ਉਹਨਾਂ ਨੇ ਅ, ਸਿਹਤ ਕ੍ਰਾਂਤੀ ਦੀ, ਸਿੱਖਿਆ ਕ੍ਰਾਂਤੀ, ਇਹਨੂੰ ਮੈਂ ਬਿਜਲੀ ਕ੍ਰਾਂਤੀ ਕਹੂੰਗਾ। ਇਹਦੇ ਵਿੱਚ ਜਿਹੜੀ ਪਾਵਰ ਹੈ, ਸ਼ਕਤੀ ਹੈ, ਬਿਜਲੀ ਹੈ, ਇਹ ਤੋਂ ਬਗੈਰ ਨਾ ਤਾਂ ਘਰ ਚੱਲਦਾ, ਨਾ ਖੇਤੀ ਹੁੰਦੀ ਹੈ ਤੇ ਨਾ ਇੰਡਸਟਰੀ ਚੱਲਦੀ ਹੈ। ਮਤਲਬ ਸਾਰਾ ਕੁਝ comes to a grinding halt. ਤੇ ਇਹ ਜ਼ਰੂਰੀ ਹੈ ਕਿ ਸਾਡਾ ਜਿਹੜਾ ਬੁਨਿਆਦੀ ਢਾਂਚਾ ਹੈ, ਉਹਨੂੰ ਮਜ਼ਬੂਤ ਕਰਨ ਦੀ ਲੋੜ ਸੀ। ਉਹਦੇ ਵਾਸਤੇ ਜਿਹੜੀ ਪੰਜਾਬ ਸਰਕਾਰ ਹੈ, ਉਹ ਪੰਜ ਹਜ਼ਾਰ ਸੋਲਾਂ ਕਰੋੜ ਦੇ ਨਾਲ, ਇਸੇ ਤਰ੍ਹਾਂ ਜਿਹੜਾ ਪਟਿਆਲਾ ਅ, ਜ਼ਿਲ੍ਹੇ ਦੇ ਵਿੱਚ ਦੋ ਸੌ ਪੰਤਾਲੀ ਤੇ ਸੱਤਰ ਕਰੋੜ ਦੇ ਨਾਲ ਸ਼ਹਿਰ ਦੇ ਵਿੱਚ ਜਿਹੜਾ ਬੁਨਿਆਦੀ ਢਾਂਚਾ ਉਹਨੂੰ ਅ, ਮਜ਼ਬੂਤ ਕੀਤਾ ਜਾਏਗਾ, ਜਿਹਦੇ ਨਾਲ ਜਿਹੜਾ ਜਿਸ ਤਰ੍ਹਾਂ ਤੁਹਾਡਾ ਇਹ ਵਾਲਾ ਫੀਡਰ ਹੈ, ਇਹਨੂੰ ਬਾਈਫਰਕੇਟ ਕਰਕੇ ਜਿੰਨੀਆਂ ਆਸੇ-ਪਾਸੇ ਦੀਆਂ ਕਲੋਨੀਆਂ ਹੈਗੀਆਂ ਤੇਜਬਾਗ ਦੇ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਬਿਜਲੀ ਆ, ਇੱਕ ਤਾਂ ਸਾਨੂੰ ਪਾਵਰ ਕੱਟ ਜਿਹੜੇ ਲੱਗਦੇ ਆ ਉਹ ਨਹੀਂ ਲੱਗਣਗੇ। ਦੂਜਾ ਹੁੰਦਾ ਕਿ ਜਿਹੜੀ ਫਲਕਚੁਏਸ਼ਨ ਹੁੰਦੀ ਆ, ਉਹ ਘੱਟ ਹੋਏਗੀ, ਸਾਡੀਆਂ ਅਪਲਾਇੰਸਸ ਖਰਾਬ ਨਹੀਂ ਹੋਣਗੀਆਂ। ਔਰ ਜਿਹੜੀ ਲੋਕਾਂ ਨੂੰ ਜਿਹੜਾ ਹੈਗਾ ਜਦੋਂ ਪਾਵਰ ਕੱਟ ਲੱਗਦੀ ਹੈ ਨਾ ਜੀ, ਪਹਿਲਾਂ ਮੈਨੂੰ ਯਾਦ ਹੈ ਕਿ ਜਦੋਂ ਰਾਤ ਨੂੰ ਬਿਜਲੀ ਭੱਜ ਜਾਂਦੀ ਹੈ ਤਾਂ ਮੁਹੱਲਿਆਂ ਦੇ ਵਿੱਚ ਚੀਕ ਚਿਹਾੜਾ ਪੈ ਜਾਂਦਾ ਜੀ, ਮਤਲਬ ਉਹਨਾਂ ਦੇ ਵੀ ਉਹਦੇ ਨਾਲ ਤੁਸੀਂ ਅੱਜ ਕੱਲ੍ਹ ਜਿਹੜਾ ਸਾਰਾ ਕੰਫਰਟ ਹੈ। ਔਰ ਹੁਣ ਆਪਣੇ ਲੋਕ ਆ, ਜਿਸ ਤਰ੍ਹਾਂ ਅੱਜ ਤੋਂ ਜੇ ਮੈਂ ਦਸ ਪੰਦਰਾਂ ਸਾਲ ਪਹਿਲਾਂ ਕਰਾਂ, ਘਰ ਦੇ ਵਿੱਚ ਮੁਸ਼ਕਲ ਨਾਲ ਇੱਕ ਏਅਰ ਕੰਡੀਸ਼ਨ ਹੁੰਦਾ ਸੀ, ਹੁਣ ਹਰ ਘਰ 'ਚ ਲੱਗੇ ਹੋਏ ਆ ਜੀ। ਈਵਨ ਜਿਹੜੇ ਮਤਲਬ ਜਿੰਨੇ ਵੀ ਤੁਹਾਡੇ, ਕਿਉਂਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਬਿਜਲੀ ਨੂੰ ਇੱਕ ਬੁਨਿਆਦੀ ਸਹੂਲਤ ਸਮਝਦੀ ਹੈ, ਨੈਸੈਸਿਟੀ ਸਮਝਦੀ ਆ ਲਾਈਫ ਦੀ, ਅਤੇ ਉਹਨਾਂ ਨੂੰ ਜਿਹੜੀ ਸਹੂਲਤ ਦਿੱਤੀ ਆ ਲੋਕਾਂ ਨੂੰ। ਹੁਣ ਜਿਹੜੇ ਆਮ ਲੋਕ ਆ ਉਹ ਵੀ ਏਅਰ ਕੰਡੀਸ਼ਨਰ ਦੇ ਵਿੱਚ ਆਨੰਦ ਮਾਣ ਸਕਦੇ ਆ। ਇਹਦੇ ਨਾਲ ਬਿਜਲੀ ਦੀਆਂ ਲਾਈਨਾਂ ਠੀਕ ਹੋਣਗੀਆਂ, ਟਰਾਂਸਫਾਰਮਰ ਨਵੇਂ ਲੱਗਣਗੇ, ਪੁਰਾਣੇ ਜਿਹੜੇ ਉਹਨਾਂ ਨੂੰ ਉਹਨਾਂ ਦੀ ਵੱਡੇ ਲਾਏ ਜਾਣਗੇ ਛੋਟੇ ਦੀ ਜਗ੍ਹਾ 'ਤੇ। ਸੋ ਇਹ ਸਾਰਾ ਬੁਨਿਆਦੀ ਢਾਂਚਾ ਜਦੋਂ ਮਜ਼ਬੂਤ ਹੋਏਗਾ ਤਾਂ ਪਾਵਰ ਕੱਟ ਵੀ ਬੰਦ ਹੋਣਗੇ, ਫਲਕਚੁਏਸ਼ਨ ਬੰਦ ਹੋਏਗੀ, ਬਿਜਲੀ ਦੀ ਰਿਲਾਇਬਿਲਿਟੀ ਜ਼ਿਆਦਾ ਹੋਏਗੀ, ਮੌਸਮ ਖਰਾਬ ਹੋਏਗਾ ਤਾਂ ਵੀ ਬਿਜਲੀ ਰਹੇਗੀ। ਇਹਦੇ ਨਾਲ ਸਾਰਾ ਆਪਣਾ ਜਿਹੜਾ ਹੈਗਾ ਉਹ ਇੰਡਸਟਰੀ ਨੂੰ, ਐਗਰੀਕਲਚਰ ਨੂੰ ਔਰ ਘਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਲੋਕਾਂ ਨੂੰ ਫਾਇਦਾ ਹੋਏਗਾ, ਸੁੱਖ ਦਾ ਸਾਹ ਆਏਗਾ।
ਮੰਤਰੀ ਸਾਹਿਬ, ਕੋਲਡਰਿਫ ਤੇ ਜਿਹੜੇ ਬੈਨ ਲਾਇਆ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਜਿਹੜੀ ਕੋਲਡਰਿਫ ਹੈ ਇਹ ਖਾਂਸੀ ਦੀ ਦਵਾਈ ਹੈ। ਖਾਂਸੀ ਨਾਲ ਬੰਦੇ ਨੂੰ ਕੁਛ ਹੁੰਦਾ ਨਹੀਂ, ਵੱਡੀ ਚੜੀ ਪ੍ਰੋਬਲਮ ਨਹੀਂ ਆਉਂਦੀ, ਬਟ ਇਹ ਜਾਨਲੇਵਾ, ਵੀਹ ਬੱਚਿਆਂ ਦੀ ਜਿਹੜੀ ਡੈਥ ਹੋ ਚੁੱਕੀ ਆ ਮੱਧ ਪ੍ਰਦੇਸ਼ ਦੇ ਵਿੱਚ ਔਰ ਲਗਾਤਾਰ ਅਜੇ ਵੀ ਹੋਈ ਜਾ ਰਹੀ ਆ, ਰਾਜਸਥਾਨ 'ਚ ਹੋਈ ਆ। ਆਪਣੇ ਮੈਂ ਇਹਦਾ ਅੱਜ ਤੋਂ ਕਾਫੀ ਦਿਨ ਪਹਿਲਾਂ ਜਿਹੜੇ ਆਰਡਰ ਦੇ ਦਿੱਤੇ ਸੀਗੇ, ਲੇਕਿਨ ਜਿਹੜਾ ਨੋਟੀਫਿਕੇਸ਼ਨ ਹੋ ਗਈ ਹੈ। ਅਸੀਂ ਕੋਈ ਵੀ ਜਿਹੜਾ ਹੈਗਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰੇਗਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ। ਪਹਿਲਾਂ ਵੀ ਆਪਣੇ ਇੱਕ ਹੋਇਆ ਸੀ, ਜਦੋਂ ਆਪਣੇ ਇੱਕ ਆਈਵੀ ਫਲੂਇਡਸ ਉਹ ਪੰਜਾਬ 'ਚ ਹੋਇਆ ਸੀ ਰਿਐਕਸ਼ਨ, ਮੈਂ ਉਹਦੇ ਟੈਸਟ ਕਰਕੇ ਉਹ ਫੈਕਟਰੀ ਬੰਦ ਕਰਾਤੀ ਸੀ। ਇਹ ਕਿਉਂਕਿ ਮੱਧ ਪ੍ਰਦੇਸ਼ 'ਚ ਹੋਇਆ, ਮੈਨੂੰ ਸ਼ੋਰ ਮੈਨੂੰ ਪੂਰੀ ਉਮੀਦ ਹੈ ਕਿ ਉਹ ਵੀ ਅਤੇ ਜਿਹੜਾ ਸਾਡਾ ਡਰੱਗ ਕੰਟਰੋਲਰ ਆਫ ਇੰਡੀਆ ਹੈਗਾ ਉਹ ਵੀ ਇਹਨਾਂ 'ਤੇ ਸਖਤ ਕਾਰਵਾਈ ਕਰਨਗੇ। ਤੁਸੀਂ ਬੰਦਾ ਕਿਸੇ ਬਿਮਾਰੀ ਦੇ ਵਾਸਤੇ, ਦੁੱਖ ਨਿਵਾਰਨ ਵਾਸਤੇ ਡਾਕਟਰ ਕੋਲ ਜਾਂਦਾ, ਡਾਕਟਰ ਨੂੰ ਵਿਚਾਰੇ ਨੂੰ ਕੀ ਪਤਾ, ਉਹ ਤਾਂ ਕਿਸੇ ਕੰਪਨੀ ਨੇ ਦਵਾਈ ਬਣਾਈ ਆ। ਸੋ ਇਹ ਕੰਪਨੀ ਦੀ ਜ਼ਿੰਮੇਵਾਰੀ ਬਣਦੀ ਹੈ ਔਰ ਜਿਹੜੀਆਂ ਸੈਂਟਰ ਦੀਆਂ ਏਜੰਸੀਜ਼ ਆ, ਖਾਸ ਕਰਕੇ ਜਿਹੜੀ Ministry of Chemicals and Fertilizers ਹੈ, ਜਿਹਦੇ ਨੀਚੇ ਆਉਂਦੀਆਂ ਸਾਰੀਆਂ ਦਵਾਈਆਂ, ਉਹਨਾਂ ਨੂੰ ਇਹ ਕਰਨਾ ਚਾਹੀਦਾ। ਉਹਦੇ ਵਾਸਤੇ ਪੰਜਾਬ ਮਾਡਲ ਜਿਹੜਾ ਹੈਗਾ, ਸਾਡੇ ਕੋਲੇ ਜਿੰਨੀ ਦਵਾਈ ਅਸੀਂ ਗੌਰਮੈਂਟ ਸਪਲਾਈਜ਼ ਕਰਦੇ ਹਾਂ, ਸਰਕਾਰੀ ਹਸਪਤਾਲਾਂ 'ਚ ਜਾਂਦੀ ਆ, ਅਸੀਂ ਪਹਿਲਾਂ ਉਹਨੂੰ ਖਰੀਦ ਕੇ ਉਹਨੂੰ ਕੁਆਰੰਟਾਈਨ ਕਹਿੰਦੇ ਆ, ਸਾਡੇ ਸਟੋਰ 'ਚ ਰਹਿੰਦੀ ਆ ਜਿੰਨੀ ਦੇਰ ਉਹਦੀ ਸਾਡੀ ਆਪਣੀ ਲੈਬੋਰਟਰੀ 'ਚ ਟੈਸਟਿੰਗ ਕਰਕੇ ਉਹ ਸਰਟੀਫਾਈ ਨਹੀਂ ਕਰ ਦਿੰਦੇ ਕਿ ਇਹ ਸੇਫ ਹੈਗੀ ਆ ਦਵਾਈ, ਇਹਦੇ 'ਚ ਕੋਈ ਅਡਲਟਰੇਸ਼ਨ ਨਹੀਂ ਹੈ, ਕਿਸੇ ਕਿਸਮ ਦੀ ਕੋਈ ਮਾਈਕਰੋਬੀਅਲ ਕੰਟੈਮੀਨੇਸ਼ਨ ਨਹੀਂ ਹੈ। ਅਤੇ ਮੈਂ ਸੈਂਟਰ ਗੌਰਮੈਂਟ ਨੂੰ ਬੇਨਤੀ ਕਰੂੰਗਾ, ਆਪਣੇ ਯੂਨੀਅਨ ਹੈਲਥ ਮਿਨਿਸਟਰ ਨੱਡਾ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਕਿ ਬੰਦਾ ਤਾਂ ਦਵਾਈ ਬਿਮਾਰੀ ਤੋਂ ਰਾਹਤ ਪਾਉਣ ਲਈ ਲੈਂਦਾ, ਉਹਦੀ ਜਾਨ ਨਹੀਂ ਚਲੀ ਜਾਵੇ।
ਮੰਤਰੀ ਸਾਹਿਬ, ਤਿਉਹਾਰ ਆ ਗਏ ਨੇ ਤੇ ਮਿਲਾਵਟੀ ਜਿਹੜੇ ਸਵੀਟਸ ਨੇ ਚਾਹੇ ਜਾਂ ਪੋਲਿਊਸ਼ਨ ਨੂੰ ਲੈ ਕੇ ਕਿ- ਕਿਸ ਤਰ੍ਹਾਂ ਦੇ ਪ੍ਰਬੰਧ?
ਇਹਨੂੰ ਅਸੀਂ ਮੈਂ ਉਹਨਾਂ ਨੂੰ ਸਖਤ ਤਾੜਨਾ ਵੀ ਕਰਦਾ ਜੀ, ਕਿਉਂਕਿ ਜਦੋਂ ਫੈਸਟੀਵਲ ਆਉਂਦੇ ਆ, ਆਪਣੇ ਮਿਠਾਈਆਂ ਦੇਣ ਦਾ, ਖਾਣ ਦਾ, ਖਿਲਾਉਣ ਦਾ ਪੰਜਾਬ ਦੇ ਵਿੱਚ ਬਹੁਤ ਰਿਵਾਜ਼ ਹੈ ਅਤੇ ਮੈਨੂੰ ਲੱਗਦਾ ਵੀ ਆਪਾਂ ਨੂੰ ਇੱਕ ਤਾਂ ਇਹ ਰਿਵਾਜ਼ ਥੋੜ੍ਹੇ ਜਿਹੇ ਆਪਾਂ ਫਲ ਫਰੂਟ ਖਾਈਏ ਅਤੇ ਦੇਈਏ, ਉਹਨਾਂ ਦੇ ਵਿੱਚ ਇੰਨੀ ਜ਼ਿਆਦਾ ਦਿੱਕਤ ਨਹੀਂ ਆਉਂਦੀ। ਅਤੇ ਜਾਂ ਫਿਰ ਅਸੀਂ ਜਿਹੜੀਆਂ ਹੈਗੀਆਂ ਜਿਹਦੇ 'ਚ ਮਿਲਕ ਜਾਂ ਆਪਣੇ ਖੋਆ ਨਹੀਂ ਯੂਜ਼ ਹੁੰਦਾ, ਖਾਸ ਕਰਕੇ ਖੋਏ 'ਚ ਸਭ ਤੋਂ ਜ਼ਿਆਦਾ ਮਿਲਾਵਟ ਆਉਂਦੀ ਆ, ਉਹਦੇ 'ਚ ਜਿਹੜਾ ਸਿੰਥੈਟਿਕ ਪਨੀਰ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਉਹਦੇ 'ਚ ਮਿਲਾਵਟ ਆਉਂਦੀ ਆ, ਅਤੇ ਜਿਹਦੇ 'ਚ ਘਿਓ ਜ਼ਿਆਦਾ ਯੂਜ਼ ਹੁੰਦਾ, ਜਾਂ ਜਿਹੜੇ ਰੰਗ ਜਿੱਥੇ ਜ਼ਿਆਦਾ ਯੂਜ਼ ਹੁੰਦੇ, ਰੰਗ ਬਿਰੰਗੀਆਂ ਮਿਠਾਈਆਂ ਨਹੀਂ ਖਾਣੀਆਂ ਚਾਹੀਦੀਆਂ। ਜਿਹੜੀ ਪਨੀਰ ਤੋਂ ਬਣੀਆਂ ਹੋਈਆਂ ਜਿਹੜੀਆਂ ਮਿਠਾਈਆਂ ਉਹਨਾਂ ਦਾ ਇਸਤੇਮਾਲ ਆਪਾਂ ਘੱਟ ਕਰੀਏ।
ਇਹਦੇ ਨਾਲ ਨਾਲ ਅਸੀਂ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਔਰ ਇਹਦੇ ਨਾਲ ਨਾਲ ਅਸੀਂ ਜਿਹੜਾ ਹੈਗਾ ਇੱਕ ਫਲਾਈਂਗ ਸਕੁਐਡ ਬਣਾਏ ਆ ਵੀ ਜੇ ਸਾਡੇ ਕੋਲੇ ਕੋਈ ਸ਼ਿਕਾਇਤ ਕਰੇਗਾ ਉਸ ਨੰਬਰ ਦੇ ਉੱਤੇ, ਤਾਂ ਅਸੀਂ ਕਿਸੇ ਹੋਰ ਜ਼ਿਲ੍ਹੇ ਦੀ ਟੀਮ ਭੇਜ ਕੇ ਉਹਨਾਂ ਦੇ ਜਿਹੜੇ ਸੈਂਪਲ ਭਰਾਵਾਂਗੇ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਨੂੰ ਜਿਹੜੀ ਇਨਫੋਰਮੇਸ਼ਨ ਦੇਣੀ ਆ, ਆਥੈਂਟਿਕ ਹੋਣੀ ਅ, ਚਾਹੀਦੀ ਆ ਔਰ ਬਦਲਾ ਲਓ ਭਾਵਨਾ ਨਾਲ ਬਿਲਕੁਲ ਨਹੀਂ ਹੋਣੀ ਚਾਹੀਦੀ। ਤੇ ਜੇ ਤੁਹਾਨੂੰ ਲੱਗਦਾ ਵੀ ਕਿਤੇ ਅਡਲਟ੍ਰੇਸ਼ਨ ਹੋ ਰਹੀ ਹੈ, ਤਾਂ ਸਾਡੀਆਂ ਟੀਮਾਂ ਜਾ ਕੇ ਚੈੱਕ ਕਰਨਗੀਆਂ, ਮੌਕੇ ਤੇ ਐਕਸ਼ਨ ਕਰਨਗੀਆਂ। ਔਰ ਅਸੀਂ ਫੜ ਵੀ ਰਹੇ ਹਾਂ, ਪਨੀਰ ਫੜ ਰਹੇ ਹਾਂ, ਬਹੁਤ ਸਾਰੇ ਅਡਲਟ੍ਰੇਸ਼ਨ ਨੂੰ ਫੜ ਰਹੇ ਹਾਂ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਊਗੀ।